ਪੰਜਾਬ ਸਰਕਾਰ ਨੇ 600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ 90% ਘਰਾਂ ਨੂੰ ਉਹਦਾ ਫਾਇਦਾ ਹੋਇਆ ਅਸੀਂ ਭ੍ਰਿਸ਼ਟਾਚਾਰ ਰੋਕਿਆ ਅਸੀਂ ਰੈਵਨਿਊ ਦੇ ਹੋਰ ਸਾਧਨ ਵਿਧਾਏ ਨੇ ਤਾਂ ਅਸੀਂ ਲੋਕਾਂ ਨੂੰ ਬਿਜਲੀ ਫ੍ਰੀ ਦੇ ਰਹੇ ਹਾਂ ਤੇ ਕਿਸਾਨਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ ਤੇ ਇੰਡਸਟਰੀ ਨੂੰ ਵੀ ਮੇਰਾ ਬਿਜਲੀ ਦਾ ਬਿਲ ਪਹਿਲਾਂ 1 ਸਾਲ ਪਹਿਲਾਂ ਆਵਾਤਾ ਤੇ ਹੁਣ ਵੀ 1 ਸਾਲ ਹੋ ਗਿਆ ਵੀ ਆਂਦਾ ਨਹੀਂ ਹੈਗਾ ਜਦ ਦੀ ਆਪਾਂ ਘਵਾਂ ਤਾਂ ਮੰਦੇ ਸਭਕਾਰ ਬਣੇ ਆ ਜੀ ਮੁੰਡਾ ਸਾਹਣ ਛੋਟਾ ਕਹਿੰਦਾ ਇਸ ਵਾਰੀ ਬਿਲ ਕਿੰਨਾ ਆਇਆ ਦਾ ਮਾ 35000 ਰੁਪਏ ਆ ਕਹਿੰਦਾ ਇੱਥੇ ਜ਼ੀਰੋ ਆਇਆ ਮਾਫੀ ਐ ਸਾ ਮੁੱਖ ਮੰਤਰੀ ਪੂ ਪਿਛਲੇ ਸਾਲ ਯਾਨੀ ਦਸੰਬਰ 20 ਦਸੰਬਰ 2024 ਨੂੰ ਰਾਜਸਥਾਨ ਦੇ ਸ਼ਹਿਰ ਜੈਸਲਮੇਰ ਦੇ ਵਿਖੇ ਇੱਕ ਪ੍ਰੀ ਬਜਟ ਮੀਟਿੰਗ ਦੇਸ਼ ਦੀ ਫਾਈਨਾਂਸ ਮਿਨਿਸਟਰ ਮੈਡਮ ਨਰਬਲਾ ਸੀਤਾਰਾਮ ਜੀ ਨੇ ਉੱਥੇ ਕੰਡਕਟ ਕੀਤੀ ਸੀ ਉਸ ਮੀਟਿੰਗ ਦੇ ਅੰਦਰ ਦੇਸ਼ ਭਰ ਦੇ ਸਟੇਟਾਂ ਦੇ ਸਾਰੇ ਫਾਈਨਾਂਸ ਮਿਨਿਸਟਰ ਸਾਰੇ ਅਫੀਸਰ ਸਹਿਬਾਨ ਆਪਣੇ ਆਪਣੇ ਸਟੇਟਾਂ ਦਾ ਅਜੰਡਾ ਲੈ ਕੇ ਕਿ ਇਸ ਜਿਹੜਾ ਬਜਟਾ ਦੇ ਪੇਸ਼ ਹੋਇਆ ਉਹਦੇ ਵਿੱਚ ਕੀ ਕੀ ਸਾਡੀਆਂ ਆਸਾਂ ਮਨ ਲਗੀਆਂ ਕੀ ਕੀ ਸਾਡੀ ਐਕਸਪੈਕਟੇਸ਼ਨ ਲਗੀਆਂ ਉਹਨਾਂ ਬਾਰੇ ਅਸੀਂ ਬਰੀਫ ਨੋਟ ਜਿਹੜਾ ਮੈਡਮ ਦਨਬਲਾ ਸੀਤਾਰਾਮ ਜੀ ਨੂੰ ਸਬਮਿਟ ਕੀਤਾ ਸੀਗਾ ਕਿ ਸਾਡੇ ਸਟੇਟ ਦੀਆਂ ਕੀ ਕੀ ਪ੍ਰਾਇੋਰਟੀਜ਼ ਲਗੀਆਂ ਪੰਜਾਬ ਵੱਲੋਂ ਮੈਨੂੰ ਮੌਕਾ ਮਿਲਿਆ ਸੀਗਾ ਕਿ ਪੰਜਾਬ ਇੱਕ ਬਾਰਡਰ ਸਟੇਟ ਆ ਪੰਜਾਬ ਇੱਕ ਬਾਰਡਰ ਸਟੇਟ ਆ ਤੇ ਪੰਜਾਬ ਦਾ ਲਗਭਗ 500 ਕਿਲੋਮੀਟਰ ਦਾ ਲੰਬਾ ਬਾਰਡਰ ਸਾਡੇ ਗਵਾਂਡੀ ਸਟੇਟ ਰਾਜ ਪਾਕਿਸਤਾਨ ਨਾਲ ਲੱਗਦਾਗਾ ਕੰਟਰੀ ਜਿਹੜੀ ਆ ਜਿਹੜੀ ਸ਼ੁਰੂ ਤੋਂ ਸਾਡੀ ਸਾਡੇ ਦੇਸ਼ ਦੀ ਦੁਸ਼ਮਣ ਜਮਾਤ ਮੰਨੀ ਜਾਂਦੀ ਆ ਬਰਬਾਦ ਸਾਰੀਆਂ ਲੜਾਈਆਂ ਝਗੜੇ ਵੀ ਹੋਏ ਨੇ ਪਾਸ ਦੇ ਵਿੱਚ ਇਤਿਹਾਸ ਕਹਾਗਾ ਔਰ 500 ਕਿਲੋਮੀਟਰ ਦਾ ਲੰਬਾ ਬਾਰਡਰ ਜਿਹੜਾ ਲੱਗਦਾਗਾ ਇਸ ਗੱਲ ਨੂੰ ਵੀ ਲੈ ਕੇ ਅਸੀਂ ਜ਼ਿਕਰ ਉਥੇ ਕੀਤਾ ਸੀਗਾ ਸੋ ਮੈਂ ਜਿੱਥੇ ਥੀਕ ਹਾਂ ਤੇ ਦੱਕਲੀ ਲਈ ਗੱਲ ਦੱਸਦਾ ਕਿ ਅਸੀਂ ਉਸ ਮੀਟਿੰਗ 'ਚ ਕੀ ਕੀਤਾ ਸੀ ਉਸ ਮੀਟਿੰਗ ਦੇ ਵਿੱਚ ਅਸੀਂ ਪੰਜਾਬ ਦੇ ਲਈ ਮੰਗਿਆ ਸੀਗਾ ਕਿ ਪੰਜਾਬ ਦੇ ਅੰਦਰ ਰੇਲ ਦੇ ਕਨੈਕਟੀਵਿਟੀ ਰੇਲਵੇ ਕਨੈਕਟੀਵਿਟੀ ਰਾਜਪੁਰਾ ਤੋਂ ਚੰਡੀਗੜ੍ਹ ਜਿਹੜੀ ਆ ਉਹ ਬਹੁਤ ਸਾਡੀ ਚਿਰ ਕੋਣੀ ਮੰਗਾ ਉਹਨੂੰ ਪੂਰਾ ਕੀਤਾ ਜਾਵੇ ਇਸ ਤੋਂ ਬਿਨਾ ਬੰਦੇ ਬਾਅਦ ਟ੍ਰੇਨ ਅਮਰਸਰ ਟੂ ਦਿੱਲੀ ਬਠਿੰਡਾ ਟੂ ਦਿੱਲੀ ਇਹਦੀ ਮੰਗ ਕੀਤੀ ਸੀ ਇਸ ਤੋਂ ਬਿਨਾ ਹਰੇਕ ਸਾਲ ਇੱਕ ਬਹੁ ਬੱਡੀ ਪ੍ਰੋਬਲਮ ਆਉਂਦੀ ਆ ਕਿ ਜਿਹੜੀ ਪਰਾਲੀ ਆ ਸਟਬਲ ਬਰਨਿੰਗ ਆ ਉਹਦਾ ਇਸ਼ੂ ਹਰੇਕ ਸਾਲ ਦੇਸ਼ ਦੀ ਆਨਰੇਬਲ ਸੁਪਰੀਮ ਕੋਰਟ ਜਾਂਦਾਗਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਚ ਜਾਂਦਾਗਾ ਸੈਂਟਰ ਸਰਕਾਰ ਉਹਦੇ ਤੇ ਪੰਜਾਬ ਨੂੰ ਭੰਡਣ ਚ ਕੋਈ ਕਸਰ ਬਾਕੀ ਨਹੀਂ ਛੱਡਦੀ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਪੰਜਾਬ ਨੂੰ ਬਦਨਾਮ ਕਰਨ ਚ ਕੋਈ ਕਸਰ ਨਹੀਂ ਬਾਕੀ ਛੱਡਦੀਆਂ ਉਹਦੇ ਲਈ ਵੀ ਅਸੀਂ ਇੱਕ ਸਟੇਟ ਤੇ ਸੈਂਟਰ ਦਾ ਫਾਰਮੂਲਾ ਦੇ ਕੇ ਆਏ ਸੀਗੇ ਕਿ ਕਿਸ ਤਰ੍ਹਾਂ ਇਸ ਸਮੱਸਿਆ ਤੋਂ ਉੱਠਿਆ ਜਾ ਸਕਦਾ ਹੈਗਾ ਇਸ ਤੋਂ ਬਿਨਾ ਅਸੀਂ ਮੰਗ ਕਰਕੇ ਆਏ ਸੀਗੇ ਕਿ ਪੰਜਾਬ ਦੇ ਕਿ ਪੰਜਾਬ ਦਾ ਜਿਹੜਾ ਐਗਰੀਕਲਚਰ ਖੇਤਰ ਆ ਉਹ ਲਗਭਗ 21% ਤੋਂ ਪੈਡੀ ਦੇ ਅੰਦਰ ਚਾਵਲ ਦੇ ਅੰਦਰ ਸੈਂਟਰ ਪੂਲ ਦੇ ਅੰਦਰ ਆਪਣਾ ਹਿੱਸਾ ਪਾਉਦਾਗਾ ਔਰ ਲਗਭਗ 51% ਕਣਕ ਯਾਨੀ ਕਿ ਬੀਟ ਦੇ ਰੂਪ ਵਿੱਚ ਸੈਂਟਰ ਬਾਲ 'ਚ ਆਪਣਾ ਹਿੱਸਾ ਪਾਉਂਦਾ ਹੈਗਾ ਸੋ ਅਸੀਂ ਇਹ ਚੱਕਰ ਚੋਂ ਬਾਹਰ ਨਿਕਲਣਾ ਚਾਹੁੰਦਾ ਪੰਜਾਬ ਡਾਈਵਰਸੀਫਿਕੇਸ਼ਨ ਯਾਨੀ ਮੇਰਾ ਕਹਿਣ ਦਾ ਪਾਬਾ ਕਿ ਅਸੀਂ ਡਾਈਵਰਸੀਫਿਕੇਸ਼ਨ ਦੀ ਗੱਲ ਜਿਹੜੀ ਆ ਉਹ ਸੈਂਟਰ ਸਾਹਮਣੇ ਰੱਖੀ ਸੀਗੀ ਤਾਂ ਕਿ ਉਸ ਦੇ ਨਾਲ ਜਿਹੜੀ ਫਰਟੀਲਾਈਜ਼ਰ ਦੀ ਸਬਸਿਡੀ ਆ ਉਹ ਵੀ ਘਟਾਉ ਕਮੀ ਹੋਊਗੀ ਜਿਹੜੀ ਸਾਡੀ ਪਾਵਰ ਦੀ ਸਬਸਿਡੀ ਆ ਪੰਜਾਬ ਦੀ ਆ ਉਹਦੇ 'ਚ ਵੀ ਕਮੀ ਹੋਊਗੀ ਸੋ ਇਹਦੇ ਲਈ ਵੀ ਅਸੀਂ ਇੱਕ ਪੈਕੇਜ ਦੀ ਮੰਗ ਜਿਹੜੀ ਆ ਸੈਂਟਰ ਸਰਕਾਰ ਤੋਂ ਕਰਕੇ ਆਏ ਸੀ ਇਸ ਤੋਂ ਬਿਨਾ ਅਸੀਂ ਇਹ ਮੰਨ ਕਰਕੇ ਆਏ ਸੀਗੇ ਕਿ ਪੰਜਾਬ ਦਾ ਜਿਹੜਾ 500 ਕਿਲੋਮੀਟਰ ਲੰਬਾ ਬਾਰਡਰ ਹੈਗਾ ਉਸ ਬਾਰਡਰ ਦੇ ਉੱਤੇ ਸਾਡੀ ਪੰਜਾਬ ਪੁਲਿਸ ਬੜੇ ਅੱਛੇ ਤਰੀਕੇ ਦੇ ਨਾਲ ਜਿਹੜਾ ਬਾਹਰਲੇ ਸਾਡੀ ਕੰਟਰੀ ਤੋਂ ਜੇ ਮੈਂ ਗੱਲ ਕਰਾਂ ਪਾਕਿਸਤਾਨ ਤੋਂ ਜਿਹੜਾ ਨਸ਼ਾ ਆਉਂਦਾ ਹੈਗਾ ਉਹਨੂੰ ਰੋਕਣ ਦੇ ਲਈ ਆਪਣੀ ਟਿੱਲ ਦਾ ਜ਼ੋਰ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਅਸੀਂ ਬਿਲਕੁਲ ਰੋਕਣ ਲੱਗੇ ਹੋਏ ਹਾਂਗੇ ਸੋ ਉਹਨੂੰ ਹੋਰ ਮਜ਼ਬੂਤ ਕਰਨ ਦੇ ਲਈ ਜਿਹੜਾ ਬੇਸਿਕ ਇਨਫਰਾਸਟ੍ਰਕਚਰ ਆ ਉੱਥੇ ਦਾ ਪੰਜਾਬ ਪੁਲਿਸ ਦਾ ਖਾਸ ਕਰਕੇ ਬਾਰਡਰ ਡਿਸਟ੍ਰਿਕਟ ਦਾ ਉਹਨੂੰ ਹੋਰ ਮਜ਼ਬੂਤ ਕਰਨ ਦੇ ਸਾਨੂੰ 1000 ਕਰੋੜ ਰੁਪਏ ਦੀ ਅਸੀਂ ਮੰਗ ਕੀਤੀ ਸੀ ਕਿ ਸਾਨੂੰ 1000 ਕਰੋੜ ਰੁਪਏ ਦਿੱਤਾ ਜਾਵੇ ਤਾਂ ਕਿ ਅਸੀਂ ਉਹਨੂੰ ਹੋਰ ਮਜ਼ਬੂਤ ਕਰ ਸਕੀਏ ਇਸੇ ਤਰੀਕੇ ਅਸੀਂ ਬਾਰਡਰ ਦੇ ਪੰਜ ਡਿਸਟ੍ਰਿਕਟ ਦੇ ਕੇ ਆਏ ਸੀਗੇ ਅਸੀਂ ਬਾਰਡਰ ਦੇ ਪੰਜ ਡਿਸਟ੍ਰਿਕਟ ਦੇ ਕੇ ਆਏ ਸੀ ਜਿਨ੍ਹਾਂ ਡਿਸਟ੍ਰਿਕਟਾਂ ਦੇ ਅੰਦਰ ਅਸੀਂ ਕਿਹਾ ਸੀਗਾ ਕਿ ਜਿਸ ਤਰ੍ਹਾਂ ਹਿਮਾਚਲ ਪ੍ਰਦੇਸ਼ ਨੂੰ ਜਿਸ ਤਰ੍ਹਾਂ ਜੰਮੂ ਕਸ਼ਮੀਰ ਨੂੰ ਸਪੈਸ਼ਲ ਪੈਕੇਜ ਦਿੱਤਾ ਹੋਇਆ ਇੰਡਸਟਰੀ ਲਾਉਣ ਦੇ ਲਈ ਉਹ ਪੰਜ ਡਿਸਟ੍ਰਿਕਟਾਂ ਨੂੰ ਸਾਰਾ ਚੁਣਿਆ ਜਾਵੇ ਤਾਂ ਕਿ ਪੰਜਾਬ ਦਾ ਜੂਥ ਜਿਹੜਾ ਨੌਜਵਾਨ ਹੈਗਾ ਜਿਹੜਾ ਪੰਜਾਬ ਤੋਂ ਬਾਹਰ ਜਾ ਕੇ ਆਪਣਾ ਰੋਜ਼ਗਾਰ ਪਾਲ ਰਿਹਾ ਬਾਹਰਲੇ ਦੇਸ਼ਾਂ ਜਾ ਰਿਹਾ ਬ੍ਰੇਨ ਡレイン ਜਿਹੜਾ ਉਹਨੂੰ ਵੀ ਰੋਕ ਸਕੀਏ ਔਰ ਸਾਡਾ ਜਿਹੜਾ ਜਿਹੜੀ ਸਾਡਾ ਬਾਰਡਰ ਸਟੇਟ ਬਾਰਡਰ ਦੇ ਡਿਸਟ੍ਰਿਕਟ ਨੇ ਉਹ ਵੀ ਕਾਮਯਾਬ ਹੋ ਸਕਣ ਇਸ ਤੋਂ ਬਿਨਾ ਜਿਹੜੇ ਕੁੱਕ ਜਿਹੜੀਆਂ ਸਾਡੇ ਮਿੱਡੇ ਮੀਲ ਵਰਕਰ ਨੇ ਗਿਆ ਕੁੱਕ ਕਮ ਹੈਲਪਰ ਉਹਨਾਂ ਦਾ ਕਿਉਂਕਿ ਉਹਨਾਂ ਦੀ ਤਨਖਾਹ ਜਿਹੜੀ ਹੈ ਜਿਹੜਾ ਆਲਰੇਡੀ ਮਿਲਦਾਗਾ ਉਹ ਲਗਭਗ 15 ਸਾਲ ਤੋਂ ਕਦੇ ਨਹੀਂ ਵਧਿਆ ਪਿਛਲੇ 15 ਸਾਲ ਤੋਂ ਬਿਲਕੁਲ ਨਹੀਂ ਵਧਿਆ ਸੀਗਾ ਸੋ ਉਹਨੂੰ ਅਸੀਂ ਉਹ 600 ਰੁਪਏ ਮਿਲਦਾਗਾ ਸੈਂਟਰ ਸਰਕਾਰ 600 ਰੁਪਏ ਦਿੰਦੀ ਆ ਸੀ ਕਿਹਾ ਸੀਗਾ ਔਰ ਦਿੰਦੀ ਵੀ 10 ਮਹੀਨੇ ਆ 600 ਰੁਪਏ 10 ਮਹੀਨੇ ਦਿੰਦੀ ਆ ਸੀ ਕਿਹਾ ਸੀਗਾ ਕਿ ਭਾਈ 12 ਮਹੀਨੇ ਕੀਤਾ ਜਾਵੇ ਔਰ ਵਧਾ ਕੇ 2000 ਰੁਪਏ ਕੀਤਾ ਜਾਵੇ ਤੁਸੀਂ ਦੇਖੋ ਕਿ 15 ਸਾਲ ਪਹਿਲਾਂ ਇਹ ਅਮਾਉਂਟ ਨਿਰਧਾਰਤ ਹੁੰਦੀ ਔਰ 15 ਸਾਲਾਂ ਬਾਅਦ ਵੀ ਹੋਈ ਰਹਿ ਰਹੀ ਆ ਇਸ ਤੋਂ ਬਿਨਾ ਆਂਗਣਵਾਰੀ ਵਰਕਰਾਂ ਦੀ ਜਿਹੜੀ ਆ ਤਨਖਾਹ ਵਧਾਉਣ ਦੀ ਵੀ ਜਿਹੜੀ ਉਹਨੂੰ ਆਨਰਰੀ ਮਿਲਦਾ ਉਹਦੀ ਗੱਲ ਕੀਤੀ ਸੀਗੀ ਹੋਰ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਛੋਟੇ-ਛੋਟੇ ਨੇਗੇ ਉਹ ਅਸੀਂ ਦੇਖ ਕੇ ਆਏ ਸੀ ਰੂਰਲ ਡਿਵੈਲਪਮੈਂਟ ਫੰਡ ਦੀ ਗੱਲ ਕਰਕੇ ਆਏ ਸੀ ਕਿ ਪੰਜਾਬ ਦਾ ਰੂਰਲ ਡਿਵੈਲਪਮੈਂਟ ਫੰਡ ਆਰਡੀ ਆਫ ਦਾ ਪੈਸਾ ਰੁਕਿਆ ਪਿਆਗਾ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੁਕਿਆ ਪਿਆਗਾ ਇਸੇ ਤਰ੍ਹਾਂ ਜਿਹੜੀ ਸੀਸੀਐਲ ਲਿਮਿਟ ਹਰੇਕ ਸਾਲ ਹਰੇਕ ਸਾਲ ਸੀਸੀਐਲ ਲਿਮਿਟ ਮਿਲਦੀ ਆ ਉਹਦੇ ਦਾ ਇੰਟਰਸਟ ਰੇਟ ਜਿਆਦਾ ਹੋਣ ਕਰਕੇ ਪੰਜਾਬ ਨੂੰ ਲਗਭਗ 800 ਕਰੋੜ ਰੁਪਏ ਤੋਂ ਲੈ ਕੇ 1200 ਕਰੋੜ ਰੁਪਇਆ ਜਿਹੜਾ ਉਹ ਬਾਧੂ ਸੈਂਟਰ ਨੂੰ ਅਦਾ ਕਰਨਾ ਪੈਂਦਾਗਾ ਸੋ ਸਾਡੇ ਤੇ ਐਕਸਟਰਾ ਬਰਡਨ ਆ ਜਦ ਕਿ ਅਸੀਂ ਆਨਾਸ ਤਾਂ ਸੈਂਟਰ ਪੂਲ ਹੀ ਖਰੀਦਦੇ ਆ ਚੌਕਣਕਾ ਚਾਚਾਵਲਾ ਪਰ ਲੇਕਿਨ ਪੈਸੇ ਸਾਨੂੰ ਪੈਸੇ ਸਾਨੂੰ ਮੀਡਲਮੈਨ ਹੋਣ ਦੇ ਨਾਤੇ ਸਾਨੂੰ ਸੈਂਟਰ ਸਰਕਾਰ ਤੋਂ ਜਿਹੜਾ ਹੈਗਾ 800 ਤੋਂ ਲੈ ਕੇ 1200 ਕਰੋੜ ਰੁਪਇਆ ਕਦੇ ਕਿੰਨਾ ਕਦੇ ਕਿੰਨਾ ਜਿਹੜਾ ਅਸੀਂ ਉਹ ਸਾਨੂੰ ਪੇ ਕਰਨਾ ਪੈਂਦਾਗਾ ਤਾਂ ਕਿ ਉਹਦੇ ਅਸੀਂ ਇੰਟਰਸਟ ਘਟਾਇਆ ਜਾਵੇ ਪਰ ਲੇਕਿਨ ਅੱਜ ਜਿਹੜਾ ਬਜਟ ਆਲਮੋਸਟ ਰੀਲੀਜ਼ ਕੀਤਾਗਾ ਸੈਂਟਰ ਸਰਕਾਰ ਨੇ ਅੱਜ ਦੇਸ਼ ਦੇ ਫਾਈਨਾਂਸ ਮਿਸਟਰ ਮੈਡਮ निर्मला सीतारमण ਜੀ ਨੇ ਅੱਜ ਦੇਸ਼ ਦਾ ਭਾਰਤ ਜਨਤਾ ਪਾਰਟੀ 3ਰਮ ਦੀ ਸਰਕਾਰ ਦਾ ਪਹਿਲਾ ਬਜਟ ਪੇਸ਼ ਕੀਤਾਗਾ ਔਰ ਪੰਜਾਬ ਨੂੰ ਮੈਂ ਸਮਝਦਾ ਬੁਰੀ ਤਰ੍ਹਾਂ ਨਰਾਸ਼ ਕੀਤਾਗਾ ਜਿਹੜੀਆਂ ਡਿਸਕਸ਼ਨ ਪ੍ਰੀ ਬਜਟ ਮੀਟਿੰਗ ਚ ਹੋਈਆਂ ਸੀਗੀਆਂ ਜੋ ਡਿਮਾਂਡ ਤ੍ਰੀ ਬਜਟ ਮੀਟਿੰਗ ਦੇ ਅੰਦਰ ਸਾਡੇ ਵੱਲੋਂ ਸੈਂਟਰ ਸਰਕਾਰ ਦੇ ਸਾਹਮਣੇ ਰੱਖੀਆਂ ਗਈਆਂ ਜਿੰਨਾਂ ਸੀਗੀਆਂ ਉਹ ਇੱਕ ਵੀ ਡਿਮਾਂਡ ਦੇ ਉੱਤੇ ਕੋਈ ਜ਼ਿਕਰ ਤੱਕ ਨਹੀਂ ਕੀਤਾ ਗਿਆ। ਔਰ ਮੈਨੂੰ ਸਮਝ ਨਹੀਂ ਆਉਂਦੀ ਕਿ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਪੰਜਾਬ ਨੂੰ ਕਿੱਡੀ ਵੱਡੀ ਨਫ਼ਰਤ ਕਰਦੀ ਆ। ਕਿੱਡੀ ਵੱਡੀ ਨਫ਼ਰਤ ਜਿਹੜੀ ਆ ਉਹ ਸੈਂਟਰ ਸਰਕਾਰ ਦੇ ਮਨ ਦੇ ਅੰਦਰ ਪੰਜਾਬ ਦੇ ਪ੍ਰਤੀ ਆ। ਮੈਂ ਕਈ ਵਾਰ ਸੁਣਦਾ ਹੁੰਨਾ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦਾ ਭਾਸ਼ਣ ਤੁਸੀਂ ਵੀ ਬਹੁਤ ਵਾਰ ਸੁਣਿਆ ਹੋਊਗਾ। ਉਹਨਾਂ ਨੇ ਕਈ ਵਾਰ ਕਿਹਾ ਕਿ ਮੇਰਾ ਨਾਤਾ ਪੰਜਾਬ ਨਾਲ ਐਮਰਜੈਂਸੀ ਵੇਲੇ ਤੋਂ ਚੱਲੇ ਆ ਰਿਹਾ। ਮੈਂ ਕਈ ਵਾਰ ਪੰਜਾਬ 'ਚ ਕਈ ਥਾਵਾਂ ਤੇ ਰੁਕਦਾ ਹੁੰਦਾ ਸੀ ਰਾਤ ਨੂੰ। ਚੰਡੀਗੜ੍ਹ ਦਾ ਮੈਂ ਪਰਿਵਾਰੀ ਸੀ, ਪੰਜਾਬ ਦਾ ਪਰਿਵਾਰੀ ਸੀ। ਔਰ ਪੰਜਾਬ ਦੇ ਕਈ ਡਿਸਟ੍ਰਿਕਟਾਂ ਦੇ ਨਾਲ ਮੇਰਾ ਨਾਤਾ ਹੈਗਾ। ਬਹੁਤ ਸਾਰੇ ਪੁਰਾਣੇ ਲੋਕ ਮੈਨੂੰ ਜਾਣਦੇ ਨੇਗੇ। ਪਰ ਲੇਕਿਨ ਮੈਂ ਸਮਝਦਾ ਸਿਰਫ ਇਹ ਗੱਲਾਂ ਹੋ ਨਹੀਂ ਬੜੀਆਂ। ਅੰਦਰੋਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਨਫ਼ਰਤ ਕਰਦੇ ਨੇ ਮੈਂ ਪਿਛਲੇ 3 ਮਹੀਨੇ ਦੇਖੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਅਸੀਂ ਭਾਰੀ ਪੁਲੰਦੇ ਲਿਖ ਕੇ ਵੱਡੇ ਵੱਡੇ ਮੈਮੋਰੰਡਮ ਲਿਖ ਕੇ ਆਰਗੂਮੈਂਟ ਕਰਕੇ ਆਏ ਹਾਂ ਇਹਨਾਂ ਦੇ ਉੱਤੇ ਮੀਟਿੰਗ ਕਰਕੇ ਆਾਂਗੇ ਕਦੇ ਇੱਕ ਵੀ ਮੰਗ ਜਿਹੜੀ ਆ ਉਹ ਸੈਂਟਰ ਸਰਕਾਰ ਨੇ ਪੰਜਾਬ ਦੀ ਨਹੀਂ ਮੰਗੀ ਇੱਕ ਵੀ ਮੰਗ ਦੇ ਵੱਲ ਕਦੇ ਵੀ ਧਿਆਨ ਨਹੀਂ ਦਿੰਦਾ ਬਲਕਿ ਦੇਖਦੇ ਨੇ ਕਿ ਕਿ ਪੰਜਾਬ ਦੇ ਪੈਸੇ ਨੂੰ ਕਿਵੇਂ ਰੁਕਿਆ ਜਾਵੇ ਪੰਜਾਬ ਦੇ ਨਾਲ ਕਿਵੇਂ ਦੁਸ਼ਮਣੀ ਧਮਾਈ ਜਾਵੇ ਇਸ ਤਰ੍ਹਾਂ ਦਾ ਥਾਟ ਪ੍ਰੋਸੈਸ ਜਿਹੜਾ ਉਹ ਭਾਰਤ ਜਨਤਾ ਪਾਰਟੀ ਦੇ ਅੰਦਰ ਪਾਇਆ ਜਾਂਦਾ ਹੈਗਾ ਪੰਜਾਬ ਨੇ ਜੋ ਦੇਸ਼ ਆਜ਼ਾਦ ਹੋਇਆ ਪੰਜਾਬੀਆਂ ਨੇ ਕੁਰਬਾਨੀਆਂ ਦਿੱਤੀਆਂ ਦੇਸ਼ ਲਈ ਅੱਜ ਵੀ ਦੇਸ਼ ਦੀ ਮੈਂ ਸਮਝਦਾ ਫੌਜ ਦੇ ਅੰਦਰ ਸਭ ਤੋਂ ਵੱਧ ਪੰਜਾਬੀ ਜਿਹੜੇ ਅੱਗੇ ਹੋ ਕੇ ਲੜਦੇ ਨੇਗੇ ਕਿਤੇ ਵੀ ਦੇਸ਼ ਨੂੰ ਜਰੂਰਤਾ ਪੰਜਾਬ ਦੇ ਲੋਕ ਅੱਗੇ ਹੋ ਕੇ ਖੜਦੇ ਨੇ ਪਰ ਲੇਕਿਨ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਪੰਜਾਬ ਨੂੰ ਲਗਾਤਾਰ ਨਫ਼ਰਤ ਕਰਦੀ ਆ ਲਗਾਤਾਰ ਜਿਹੜਾ ਨਫ਼ਰਤ ਭਰਿਆ ਰਵਈਆਗਾ ਉਹ ਸਾਹਮਣੇ ਦੇਖਣ ਨੂੰ ਮਿਲਦਾਗਾ ਅਸੀਂ ਦੇਸ਼ ਦੇ ਕਿਸਾਨ ਲਈ ਇਸ ਮੈਮੋਰੰਡਮ ਮੰਗ ਕਰਕੇ ਆਏ ਸੀਗੇ ਕਿ ਪੰਜਾਬ ਨੂੰ ਡਾਈਵਰਸਿਫਾਈ ਡਾਈਵਰਸਿਫਿਕੇਸ਼ਨ ਵੱਲ ਲੈ ਕੇ ਜਾਇਆ ਜਾਵੇ ਪੰਜਾਬ ਨੂੰ ਵਿਭਿੰਨਤਾ ਦੀ ਖੇਤੀ ਵੱਲ ਲੈ ਕੇ ਜਾਇਆ ਜਾਵੇ ਪੰਜਾਬ ਨੂੰ ਜਿਹੜਾ ਝੋਨੇ ਤੇ ਕਣਕ ਦਾ ਚੱਕਰ ਆ ਇਹ ਚੋਂ ਬਾਹਰ ਕੱਢਿਆ ਜਾਵੇ ਕਿਉਂਕਿ ਪੰਜਾਬ ਦਾ ਪਾਣੀ ਜਿਹੜਾ ਗਰਾਊਂਡ ਵਾਟਰ ਆ ਉਹ ਲਗਾਤਾਰ ਥੱਲੇ ਨੂੰ ਜਾ ਰਿਹਾ ਆਉਣ ਵਾਲੇ ਸਮੇਂ 'ਚ ਸਾਡਾ ਪੰਜਾਬ ਜਿਹੜਾ ਮਾਰੂਥਲ ਨਾ ਬਣ ਜਾਵੇ ਉਹਨੂੰ ਬਚਾਉਣ ਦੇ ਲਈ ਅਸੀਂ ਇੱਕ ਪੈਕੇਜ ਦੀ ਮੰਗ ਕੀਤੀ ਸੀਗੀ ਪਰ ਲੇਕਿਨ ਉਹ ਬਿਲਕੁਲ ਕੋਈ ਅਜ ਨਰਾਸ਼ ਹੋਇਆ ਕੋਈ ਪੈਕੇਜ ਨਹੀਂ ਦਿੱਤਾ ਗਿਆ ਬਲਕਿ ਮੈਂ ਸਮਝਦਾ ਸਾਡੇ ਦੇ ਪੰਜਾਬ ਦਾ ਕਿਸਾਨ ਦੇਸ਼ ਦਾ ਕਿਸਾਨ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਕੋਲ ਮੰਗ ਕਰ ਰਿਹਾ ਕਿ ਐਮਐਸਪੀ ਦੀ ਲੀਗਲ ਗਾਰੰਟੀ ਹੋਣੀ ਚਾਹੀਦੀ ਆ ਲੀਗਲ ਗਾਰੰਟੀ ਦਾ ਕੀ ਦੇਣੀ ਤੇ ਇੱਕ ਛੋਟਾ ਜਿਹਾ ਪੈਕੇਜ ਤੱਕ ਜਿਹੜਾ ਹੈਗਾ ਉਹ ਭਾਰਤੀ ਜਨਤਾ ਪਾਰਟੀ ਸਰਕਾਰ ਨੇ ਨਹੀਂ ਦਿੱਤਾ ਇਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਕਿਸਾਨ ਨੂੰ ਵੀ ਨਫ਼ਰਤ ਕਰ ਦਿਆ ਪੰਜਾਬੀਆਂ ਨੂੰ ਵੀ ਨਫ਼ਰਤ ਕਰਦੀ ਆ ਪੰਜਾਬ ਦੀ ਇੰਡਸਟਰੀ ਨੂੰ ਵੀ ਨਫ਼ਰਤ ਕਰਦੀ ਆ ਕਿਉਂਕਿ ਜਦੋਂ ਇੰਡਸਟਰੀ ਦੀ ਗੱਲ ਆਈ ਸੀ ਜਿਵੇਂ ਪਹਿਲਾਂ ਕਿਹਾਗਾ ਕਿ ਸਟੱਬਲ ਬਰਨਿੰਗ ਦੀ ਮੈਂ ਦੇਖ ਕੇ ਆਇਆ ਸੀਗਾ ਕਿ ਹਰ ਇੱਕ ਸਾਲ ਤੁਸੀਂ ਕਹਿੰਦੇ ਹੋ ਜਦੋਂ ਪੈੜੀ ਦਾ ਸੀਜ਼ਨ ਹੁੰਦਾਗਾ ਜਦੋਂ ਪੈੜੀ ਦਾ ਸੀਜ਼ਨ ਹੁੰਦਾਗਾ ਤਾਂ ਉਸ ਵੇਲੇ ਕੀ ਹੁੰਦਾਗਾ ਤੁਸੀਂ ਸਾਰੇ ਜਣੇ ਕਵਰ ਕਰਦੇ ਹੋ ਕਿਹਾ ਜਾਂਦਾਗਾ ਕਿ ਪੰਜਾਬ ਵੱਲੋਂ ਧੂਆਂ ਆ ਰਿਹਾ ਜੀ ਹਰਿਆਣੇ ਵੱਲੋਂ ਧੂਆਂ ਆ ਰਿਹਾ ਜੀ ਮੈਂ ਸੈਂਟਰ ਸਰਕਾਰ ਨੂੰ ਲੈ ਕੇ ਦੇ ਕੇ ਆਇਆ ਸੀਗਾ ਕਿ ਆਪਾਂ ਇੱਕ ਫਾਰਮੂਲਾ ਤਿਆਰ ਕਰ ਲਈਏ ਇੱਕ ਅੰਡਰਸਟੈਂਡਿੰਗ ਤਿਆਰ ਕਰ ਲਈਏ ਕਿ ਸੈਂਟਰ ਕਿੰਨੇ ਪੈਸੇ ਪਾਊਗਾ ਪੰਜਾਬ ਕਿੰਨੇ ਪੈਸੇ ਪਾਊਗਾ ਸਾਰੇ ਸਟੇਟਾਂ ਦਾ ਇੱਕ ਮੈਕੈਨਿਜ਼ਮ ਬਣਾ ਲਈਏ ਤਾਂ ਕਿ ਸਮੱਸਿਆ ਦਾ ਸਦਾ ਲਈ ਹੱਲ ਹੋ ਜਾਏ ਪਰ ਉਹ ਸਮੱਸਿਆ ਦਾ ਹੱਲ ਨਹੀਂ ਕਰਨਾ ਕਿਉਂਕਿ ਉਹਨਾਂ ਨੇ ਪੰਜਾਬ ਨੂੰ ਬਦਨਾਮ ਕਰਨਾਗਾ ਉਹਨਾਂ ਨੇ ਕੋਈ ਨਾ ਕੋਈ ਸਾਰਾ ਲੈਣਾਗਾ ਕਿ ਪੰਜਾਬ ਨੂੰ ਕਿਵੇਂ ਬਦਨਾਮ ਕੀਤਾ ਜਾਵੇ ਪੰਜਾਬੀਆਂ ਨੂੰ ਕਿਵੇਂ ਬਦਨਾਮ ਕੀਤਾ ਜਾਵੇ ਇਹ ਭਾਰਤ ਜਨਤਾ ਪਾਰਟੀ ਦੀ ਫਿਤਰ ਆਗੀ ਇੱਕ ਉਸ ਗੱਲ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ ਜਿਵੇਂ ਮੈਂ ਡਾਈਵਰਸੀਫਿਕੇਸ਼ਨ ਦੀ ਗੱਲ ਕੀਤੀ ਆ ਕਿਉਂਕਿ ਖੇਤੀਬਾੜੀ ਸੂਬਾ ਪੰਜਾਬ ਨਾ ਖੇਤੀਬਾੜੀ ਵੱਲ ਧਿਆਨ ਦਿੱਤਾ ਗਿਆ ਜਿਹੜਾ ਦੂਜਾ ਪੈਕੇਜ ਮੈਂ ਮੰਗ ਕਰਕੇ ਆਇਆ ਸੀਗਾ ਕਿ ਪੰਜਾਬ ਦੇ ਚਲੋ ਛੱਡੋ ਘੱਟੋ ਘੱਟ ਪੰਜ ਡਿਸਟ੍ਰਿਕਟ ਪਠਾਨਕੋਟ ਗੁਰਦਾਸਪੁਰ ਅਮਰਸਰ ਫਿਰੋਜ਼ਪੁਰ ਤਰਨਤਾਰ ਇਹਨਾਂ ਡਿਸਟ੍ਰਿਕਟਾਂ ਦੇ ਅੰਦਰ ਇੰਡਸਟਰੀਅਲ ਪੈਕੇਜ ਦੇ ਦੇ ਤੁਸੀਂ ਹਿਮਾਚਲ ਨੂੰ ਵੀ ਦਿੱਤਾ ਹੋਇਆਗਾ ਤੁਸੀਂ ਜੰਮੂ ਕਸ਼ਮੀਰ ਨੂੰ ਦਿੱਤਾ ਹੋਇਆਗਾ ਉਸ ਤਰਜ਼ ਦੇ ਉੱਤੇ ਇੱਕ ਪੈਕੇਜ ਦੇ ਦਿਓ ਤਾਂ ਕਿ ਪੰਜਾਬ ਦਾ ਯੂਥ ਜਿਹੜਾ ਉਹਨੂੰ ਇੱਥੇ ਰੋਜ਼ਗਾਰ ਮਿਲ ਜਵੇ ਹਾਲਾਂਕਿ ਪੰਜਾਬ ਸਰਕਾਰ ਦੇ ਆਪ ਦੇ ਨਿੱਜੀ ਯਤਨਾਂ ਸਦਕਾ ਸਰਦਾਰ ਭਗਵੰਤ ਸਿੰਘ ਮਾਝਾ ਦੇ ਨਿੱਜੀ ਯਤਨਾਂ ਸਦਕਾ ਸਰਕਾਰ ਵੱਲੋਂ ਜ਼ੋਰ ਲਾ ਕੇ ਲਗਭਗ ਅਸੀਂ 90000 ਕਰੋੜ ਦਾ ਨਿਵੇਸ਼ ਇੰਡਸਟਰੀ ਦੇ ਅੰਦਰ ਪੰਜਾਬ 'ਚ ਕਰਵਾਇਆਗਾ ਔਰ 4 ਲੱਖ ਦੇ ਕਰੀਬ ਨੌਕਰੀਆਂ ਜਿਹੜੀਆਂ ਪੰਜਾਬ ਦੇ ਬੇਰੁਜ਼ਗਾਰ ਨੌਜਵਾਨਾਂ ਦੀਆਂ ਨੇ ਉਹ ਪੰਜਾਬ ਦੇ ਇੰਡਸਟਰੀ ਸੈਕਟਰ 'ਚ ਮਿਲੀਆਂ ਨੇ ਪਰ ਕੇਂਦਰ ਸਰਕਾਰ ਨੇ ਸਾਡੇ ਦੇ ਵਿੱਚ ਕਰਿਆ ਭਰਿਆ ਜਿਹੜਾ ਬਿਹੇਵ ਕੀਤਾਗਾ ਸਪਸ਼ਟਾ ਅੱਜ ਦੇ ਜਿਹੜਾ ਇਸ ਬਜਟ ਪੇਸ਼ ਕੀਤਾਗਾ ਇੱਕ ਵੀ ਰੀਲੀਫ ਜਿਹੜੀ ਆ ਪੰਜਾਬ ਨੂੰ ਨੇ ਮੇਰੀ ਨਾ ਸਾਨੂੰ ਨਾ ਸਾਨੂੰ ਬਾਰਡਰ ਦੀ ਸਾਡੀ ਫੋਰਸਸ ਲਈ ਕੁਝ ਮਿਲਿਆ ਨਾ ਸਾਨੂੰ ਬਾਰਡਰ ਲਈ ਇੰਡਸਟਰੀ ਲਈ ਕੁਝ ਮਿਲਿਆ ਨਾ ਸਾਡੀ ਐਗਰੀਕਲਚਰ ਸੈਕਟਰ ਨੂੰ ਕੁਝ ਮਿਲਿਆ ਅੱਜ ਪੰਜਾਬ ਨੂੰ ਮੈਂ ਸਮਝਦਾ ਬੁਰੀ ਤਰ੍ਹਾਂ ਨਰਾਸ਼ ਕੀਤਾਗਾ ਔਰ ਇੱਥੋਂ ਤੱਕ ਕਿ ਦੇਜ ਦੇ ਫਿਨਾਂਸ ਮਿਸਟਰ ਦੇ ਬਸਾਬ ਨੂੰ ਇੱਕ ਸ਼ਬਦ ਤੱਕ ਪੰਜਾਬ ਦਾ ਸ਼ਬਦ ਤੱਕ ਨਹੀਂ ਬੋਲਿਆ ਗਿਆ ਇਹ ਸਪਸ਼ਟ ਕਰਦਾ ਕਿ ਭਾਰਤ ਜਨਤਾ ਪਾਰਟੀ ਕਿੰਨੀ ਵੱਡੀ ਨਫ਼ਰਤ ਜਿਹੜੀ ਆ ਪੰਜਾਬ ਨਾਲ ਕਰਦੀ ਆ ਸਿਰਫ ਕੱਲਾ ਉਹਨਾਂ ਨੇ ਬਿਹਾਰ ਦੇਖਿਆ ਸਿਰਫ ਕੱਲਾ ਉਹਨਾਂ ਨੂੰ ਆਂਧਰਾ ਪ੍ਰਦੇਸ਼ ਦੇਖਿਆ ਉਹ ਮੈਂ ਭਾਰਤ ਜਨਤਾ ਪਾਰਟੀ ਨੂੰ ਪੁੱਛਣਾ ਚਾਹਨਾਗਾ ਮੋਦੀ ਸਾਹਿਬ ਪੂਰੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਤੁਸੀਂ ਐਡੀ ਵੱਡੀ ਡਿਸਕ੍ਰਿਮੀਨੇਸ਼ਨ ਜਿਹੜੀ ਆ ਉਹ ਸਾਡੇ ਸਟੇਟ ਨਾਲ ਕੀਤੀ ਆ ਪੰਜਾਬ ਨਾਲ ਕੀਤੀ ਆ ਜਦ ਕਿ ਚੁੜਿਆ ਦਾ ਪ੍ਰਧਾਨ ਮੰਤਰੀ ਸਾਹਿਬ ਨੂੰ ਸਾਰੇ ਦੇਸ਼ ਦੇ ਲੋਕਾਂ ਨੇ ਹੈਗਾ ਸੋ ਇਹ ਵਿਤਖਰਾ ਕਿਉਂ ਕਿਉਂ ਪੰਜਾਬਲਾ ਕੀਤਾ ਗਿਆ ਸਿਰਫ ਇਸ ਗੱਲ ਕਰਕੇ ਕਿ ਬਿਹਾਰ ਦੀਆਂ ਇਲੈਕਸ਼ਨਾਂ ਆ ਰਹੀਆਂ ਨੇਗੀਆਂ ਸਿਰਫ ਇਸ ਗੱਲ ਕਰਕੇ ਕਿ ਭਾਰਤ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਹੈ ਸੈਂਟਰਲ ਸਰਕਾਰ ਉਹ ਦੋ ਪਾਰਟੀਆਂ ਦੇ ਟਿੱਕੀ ਹੋਈ ਹੈ ਬਿਹਾਰ ਦੇ ਐਮਪੀ ਅੰਧਰਾ ਪ੍ਰਦੇਸ਼ ਦੇ ਐਮਪੀ ਤੇ ਸਿਰਫ ਆਪਣੀ ਸਰਕਾਰ ਬਣਾਉਣ ਲਈ ਬਜੇ ਪੇਸ਼ ਕੀਤਾ ਗਿਆ ਇਹ ਮੈਂ ਸਮਝਦਾ ਸਰਾਸਰ ਬਹੁਤ ਵੱਡਾ ਜਿਹੜਾ ਪੰਜਾਬ ਦਾ ਵਿਤਕਰਾ ਹੋਇਆਗਾ ਸੋ ਮੈਂ ਅੱਜ ਇਸ ਪੰਜਾਬ ਦੇ ਲੋਕਾਂ ਨੂੰ ਇਸ ਬਜਟ ਨੇ ਬੁਰੀ ਤਰ੍ਹਾਂ ਜਿਹੜਾ ਨਰਾਸ਼ ਕੀਤਾਗਾ ਨਾ ਐਮਐਸ ਐਮਐਮੀ ਦੇਖੇ ਤਾਂ ਕੁਝ ਮਿਲਿਆ ਸੋ ਆਲਟੀਮੇਟਲੀ ਇਹ ਜਿਹੜਾ ਬਜਟ ਅਜ ਦਾ ਪੇਸ਼ ਹੋਇਆਗਾ ਇਹਨੇ ਪੰਜਾਬ ਦੇ ਲੋਕਾਂ ਨੂੰ ਪੰਜਾਬ ਨੂੰ ਬੁਰੀ ਤਰ੍ਹਾਂ ਨਰਾਸ਼ ਕੀਤਾਗਾ